ਜੇਕਰ ਤੁਸੀਂ ਜਾਣਦੇ ਹੋ ਸਵੇਰੇ ਜਲਦੀ ਉੱਠਣ ਦੇ ਇਹ ਸੱਤ ਫਾਇਦੇ ਤਾਂ ਤੁਸੀਂ ਹਰ ਰੋਜ਼ ਸਮੇਂ ਤੇ ਉੱਠੋਗੇ। ਅਤੇ ਨੰਬਰ ਇੱਕ, ਜੇਕਰ ਤੁਸੀਂ ਸਵੇਰੇ ਜਲਦੀ ਉੱਠਦੇ ਹੋ ਤਾਂ ਤੁਸੀਂ ਆਪਣੀ ਸਿਹਤ ਨੂੰ ਵੀ ਸਮਾਂ ਦੇ ਸਕਦੇ ਹੋ ਅਤੇ ਸਮਾਂ ਦੇਣ ਵਾਸਤੇ ਤੁਸੀਂ ਜਲਦੀ ਉੱਠ ਸਕਦੇ ਹੋ ਅਤੇ ਕਸਰਤ ਜਾਂ ਯੋਗਾ ਨੂੰ ਸਮਾਂ ਦੇ ਸਕਦੇ ਹੋ। ਇਸ ਨਾਲ ਤੁਹਾਡਾ ਤੁਹਾਡਾ ਭਾਰ ਕੰਟਰੋਲ ਵਿੱਚ ਰਹਿੰਦਾ ਹੈ। ਅਤੇ ਨੰਬਰ ਦੋ, ਅਤੇ ਲੰਬੇ ਸਮੇਂ ਤੱਕ ਸੌਣ ਨਾਲ ਸਰੀਰ ਨੂੰ ਜ਼ਿਆਦਾ ਆਲਸ ਪੈਂਦਾ ਹੈ ਅਤੇ ਦਿਲ ਨਾਲ ਲੱਗੀਆਂ ਬਿਮਾਰੀਆਂ ਨਾਲ ਖਤਰਾ ਵੀ ਵੱਧਦਾ ਹੈ। ਅਗਰ ਤੁਸੀਂ ਸਵੇਰੇ ਜਲਦੀ ਉੱਠ ਕੇ ਕਸਰਤ ਕਰ ਸਕਦੇ ਹੋ ਤਾਂ ਤੁਸੀਂ ਆਪਣੇ ਦਿਲ ਨੂੰ ਬਿਮਾਰੀਆਂ ਤੋਂ ਦੂਰ ਰੱਖ ਸਕਦੇ ਅਤੇ ਮਜ਼ਬੂਤ ਬਣਾ ਸਕਦੇ ਹੋ। ਅਤੇ ਨੰਬਰ ਤਿੰਨ, ਸਵੇਰੇ ਜਲਦੀ ਉੱਠਣ ਨਾਲ ਤਾਜ਼ੀ ਹਵਾ ਲੈਣ ਨਾਲ ਸਰੀਰ ਤੰਦਰੁਸਤ ਅਤੇ ਫੁਰਤੀ ਵਿੱਚ ਰਹਿੰਦਾ ਹੈ ਅਤੇ ਚਮੜੀ ਦੇ ਸੈੱਲ ਵੀ ਪੈਦਾ ਹੁੰਦੇ ਹਨ ਜੋ ਤੁਹਾਨੂੰ ਜਵਾਨ ਦਿਖਣ ਦੇ ਵਿੱਚ ਮਦਦ ਕਰਦੇ ਹਨ। ਅਤੇ ਨੰਬਰ ਚਾਰ, ਅਤੇ ਸਵੇਰੇ ਜਲਦੀ ਉੱਠਣ ਨਾਲ ਆਪਾਂ ਨੂੰ ਆਲਸ ਵੀ ਘੱਟ ਪੈਂਦਾ ਹੈ ਅਤੇ ਤੁਸੀਂ ਆਪਣੇ ਕੰਮ ਤੇ ਜ਼ਿਆਦਾ ਧਿਆਨ ਲਾ ਸਕਦੇ ਹੋ ਅਤੇ ਤੰਦਰੁਸਤ ਰਹਿਣ ਨਾਲ ਤੁਸੀਂ ਆਪਣਾ ਕੰਮ ਜਲਦੀ ਟਾਈਮ ਦੇ ਅਨੁਸਾਰ ਪੂਰਾ ਕਰ ਸਕਦੇ ਹੋ। ਅਤੇ ਨੰਬਰ ਪੰਜ, ਜੇਕਰ ਤੁਸੀਂ ਰੋਜ਼ ਸਵੇਰੇ ਖਾਲੀ ਪੇਟ ਕਸਰਤ ਕਰਦੇ ਹੋ ਤਾਂ ਤੁਹਾਡੀ ਪਾਚਨ ਕਿਰਿਆ ਠੀਕ ਰਹਿੰਦੀ ਹੈ, ਤੁਸੀਂ ਕਬਜ਼ ਵਰਗੀਆਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹੋ। ਅਤੇ ਨੰਬਰ ਛੇ, ਸਵੇਰੇ ਜਲਦੀ ਉੱਠਣ ਨਾਲ ਤੁਹਾਡੇ ਕੋਲ ਇੰਨਾ ਸਮਾਂ ਹੁੰਦਾ ਹੈ ਕਿ ਤੁਸੀਂ ਕੁਝ ਵੀ ਕਰਨ ਲਈ ਬਿਲਕੁਲ ਸਕਾਰਾਤਮਕ ਰਹਿੰਦੇ ਹੋ ਅਤੇ ਤੁਸੀਂ ਤਣਾਅ ਮਹਿਸੂਸ ਨਹੀਂ ਕਰਦੇ। ਤੁਸੀਂ ਆਰਾਮ ਨਾਲ ਦਫ਼ਤਰ ਜਾ ਸਕਦੇ ਹੋ। ਇਸ ਨਾਲ ਤੁਹਾਡਾ ਮਨ ਅਤੇ ਸਰੀਰ ਦੋਵੇਂ ਤੰਦਰੁਸਤ ਰਹਿ ਸਕਦੇ ਹਨ। ਅਤੇ ਨੰਬਰ ਸੱਤ, ਜੇਕਰ ਤੁਸੀਂ ਸਵੇਰੇ ਜਲਦੀ ਉੱਠਦੇ ਹੋ ਤਾਂ ਤੁਹਾਡੇ ਕੋਲ ਬਹੁਤ ਸਮਾਂ ਹੈ। ਹੁਣ ਤੁਸੀਂ ਆਪਣੇ ਆਪ ਨੂੰ ਸਮਾਂ ਦੇ ਸਕਦੇ ਹੋ। ਤੁਸੀਂ ਧੂੜ ਮਿੱਟੀ ਸਾਫ਼ ਕਰ ਸਕਦੇ ਹੋ, ਯੋਗਾ ਕਰ ਸਕਦੇ ਹੋ ਅਤੇ ਕੁਝ ਵੀ ਸਵਾਦਿਸ਼ਟ ਬਣਾ ਕੇ ਖਾ ਵੀ ਸਕਦੇ ਹੋ। ਅਤੇ ਵੀਡੀਓ ਸੁਣਨ ਵਾਸਤੇ ਧੰਨਵਾਦ।